ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਤਰ੍ਹਾਂ ਅੱਜ ਆਪਾਂ ਸਾਰੇ ਜਾਣਦੇ ਹਾਂ ਕਿ ਸਾਡਾ ਅੱਜ ਇਤਿਹਾਸਕ ਦਿਹਾੜਾ, ਬਹੁਤ ਵੱਡਾ ਇਤਿਹਾਸਕ ਦਿਹਾੜਾ ਹੈ। ਮੈਂ ਸ਼ਬਦ ਵਰਤਿਆ ਕਿ ਸਾਡਾ, ਬੇਸ਼ੱਕ ਮੈਂ ਸ਼ਬਦ ਇਹ ਵਰਤਿਆ ਜ਼ਰੂਰ ਹੈ ਕਿ ਸਾਡਾ ਇਤਿਹਾਸਕ ਦਿਹਾੜਾ ਹੈ। ਮੈਂ ਕਹਿੰਦਾ ਹੁੰਦਾ ਕਿ ਸਾਡੇ ਨਾਲੋਂ ਵੱਧ ਹਿੰਦੂ ਧਰਮ ਦੇ ਜੋ ਵੀਰ ਹੈ, ਜੋ ਹਿੰਦੂ ਧਰਮ ਨਾਲ ਸੰਬੰਧਿਤ ਰੱਖਦੇ ਆ, ਇਹ ਦਿਨ ਉਹਨਾਂ ਨੂੰ ਜ਼ਿਆਦਾ ਮਨਾਉਣਾ ਚਾਹੀਦਾ ਸੀ। ਤੇ ਅੱਜ ਆਪਾਂ ਇਹ ਗੱਲਾਂ ਸਾਰੀਆਂ ਕਰਨੀਆਂ, ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਤਾ ਕਿ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਾ ਦਿਨ ਹੈ। ਤੇ ਆਪਾਂ ਇਤਿਹਾਸ ਬੜਾ ਸੁਣਿਆ ਹੈ, ਬਹੁਤ ਪੜ੍ਹਿਆ ਵੀ ਹੈ ਵੀਰਾਂ ਨੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਕੀ ਕਾਰਨ ਬਣਦੇ ਆ, ਕਿਸ ਤਰ੍ਹਾਂ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਕਿਵੇਂ ਸ਼ਹਾਦਤ ਹੋਈ, ਕੀ ਗੱਲ ਸੀਗੀ, ਉਹ ਕਿਸ ਤਰ੍ਹਾਂ ਗਏ ਆ ਉੱਥੇ ਦਿੱਲੀ, ਇਹ ਆਪਾਂ ਸਾਰੇ ਜਾਣਦੇ ਆ, ਪਰ ਫਿਰ ਵੀ ਮੋਟਾ-ਮੋਟਾ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗਾ। ਆਪਾਂ ਨੂੰ ਪਤਾ ਕਿ ਜਦੋਂ ਔਰੰਗਜ਼ੇਬ ਇਸ ਦੇਸ਼ ਦਾ ਬਾਦਸ਼ਾਹ ਹੁੰਦਾ ਤੇ ਉਹ ਇੱਕ ਰਾਜਾ ਹੈ, ਉਹ ਆਪਣੇ ਰਾਜ ਦੇ ਵਿੱਚ ਇਸ ਦੁਨੀਆ ਤੇ ਬਹੁਤ ਜ਼ਿਆਦਾ ਜ਼ੁਲਮ ਕਮਾਉਂਦਾ ਤੇ ਜਿਹੜੇ ਅਦਰ ਧਰਮਾਂ ਦੇ ਲੋਕ ਆ ਉਹਨਾਂ ਨੂੰ ਦੀਨ ਕਬੂਲ ਕਰਕੇ ਸਾਰਿਆਂ ਨੂੰ ਆਪਣੇ ਇਸਲਾਮ ਧਰਮ ਦੇ ਵਿੱਚ ਸ਼ਾਮਲ ਕਰਦਾ। ਇਹ ਉਹਦੀ ਇੱਕ ਵਿਚਾਰਧਾਰਾ ਸੀ ਔਰੰਗਜ਼ੇਬ ਦੀ। ਉਹ ਚਾਹੁੰਦਾ ਸੀ ਕਿ ਮੈਂ ਆਪਣੇ ਰਾਜ ਦੇ ਵਿੱਚ ਸਾਰੇ, ਮੇਰੇ ਰਾਜ ਦੇ ਵਿੱਚ ਸਾਰੇ ਇੱਕ ਹੀ ਬੋਲੀ ਬੋਲਣ ਤੇ ਸਾਰੇ ਇੱਕ ਹੀ ਧਰਮ ਨੂੰ ਨਤਮਸਤਕ ਹੋਣ। ਉਹ ਚਾਹੁੰਦਾ ਸੀ ਸਾਰੇ ਇਸਲਾਮ ਨੂੰ ਕਬੂਲ ਕਰਨ। ਮੈਂ ਅੱਜ ਜਿਹੜੀਆਂ ਆਪਾਂ ਗੱਲਾਂ ਕਰਨੀਆਂ, ਦੇਖੋ ਗੱਲਾਂ ਆਪਾਂ ਇਤਿਹਾਸ ਦੀਆਂ ਕਰਨੀਆਂ, ਪਰ ਜਿਹੜੇ ਮੌਜੂਦਾ ਸਾਡੇ ਅੱਜ ਸਮਾਜਿਕ ਤੱਤ ਹੈ ਜਾਂ ਰਾਜਨੀਤਿਕ ਤੱਤ ਹੈ ਜਾਂ ਸਾਡੇ ਦੇਸ਼ ਦੇ ਜਿਹੜੇ ਪਾਸੇ ਨੂੰ ਲੋਕ ਅੱਜ ਜਾ ਰਹੇ, ਇਹ ਗੱਲਾਂ ਨਾਲ ਆਪਾਂ ਸਾਰੀਆਂ ਸਾਂਝੀਆਂ ਕਰਨੀਆਂ। ਆਪਾਂ ਇਤਿਹਾਸ ਤਾਂ ਨਾਲ ਦੱਸਣਾ ਹੀ ਦੱਸਣਾ, ਪਰ ਜਿਹੜੀਆਂ ਅੱਜ ਦੀਆਂ ਗੱਲਾਂ ਉਹ ਵੀ ਆਪਾਂ ਸਾਂਝੀਆਂ ਕਰਨੀਆਂ। ਜਿਵੇਂ ਹੁਣ ਮੈਂ ਗੱਲ ਕਹੀ ਹੈ ਤੁਹਾਨੂੰ ਕਿ ਔਰੰਗਜ਼ੇਬ ਇਹ ਚਾਹੁੰਦਾ ਸੀ ਕਿ ਸਾਰੇ ਲੋਕ ਇਸਲਾਮ ਧਰਮ ਨੂੰ ਕਬੂਲ ਕਰਨ, ਤੇ ਅੱਜ ਦਾ ਜਿਹੜਾ ਸਾਡਾ ਭਾਰਤ ਦਾ ਰਾਜਾ ਹੈ, ਲੀਡਰ ਹੈ, ਪ੍ਰਧਾਨ ਮੰਤਰੀ ਹੈ, ਅੱਜ ਜੇ ਉਹਦੀ ਵੀ ਆਪਾਂ ਕਹੀਏ ਇਹ ਸੋਚ ਹੋਵੇ ਕਿ ਸਾਰੇ ਇੱਕ ਹੀ ਸ਼ਬਦ ਨੂੰ ਬੋਲਣ ਤੇ ਇੱਕ ਹੀ ਬੋਲੀ ਨੂੰ ਬੋਲਣ, ਇੱਕ ਹੀ ਧਰਮ ਨੂੰ ਅਪਣਾਉਣ, ਫਿਰ ਹੁਣ ਤੁਸੀਂ ਆਪ ਸਾਰੇ ਪੜ੍ਹੇ ਲਿਖੇ ਹੋ, ਤੁਸੀਂ ਸੱਚ ਕਰਕੇ ਸੋਚ ਕੇ ਦੱਸਿਓ ਕਿ ਫਿਰ ਔਰੰਗਜ਼ੇਬ ਤੇ ਉਹਦੇ 'ਚ ਕੋਈ ਫਰਕ ਸੀ? ਸੋਚ ਤਾਂ ਉਹ ਵੀ ਇਹੀ ਰੱਖਦਾ ਸੀ ਨਾ।
ਜਿਹੜੇ ਅੱਜ ਦੇ ਲੀਡਰਾਂ ਦੀ ਸੋਚ ਹੈ, ਸੋਚ ਤਾਂ ਉਹਨਾਂ ਦੀ ਵੀ ਇਹੀ ਸੀ ਨਾ। ਫਿਰ ਫਿਰ ਕੀ ਫਰਕ ਰਹਿ ਗਿਆ? ਆਪਾਂ ਇਹ ਗੱਲਾਂ ਅੱਜ ਸਾਰੀਆਂ ਹੀ ਕਰਨੀਆਂ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲੇ ਪੰਡਤ, ਕਸ਼ਮੀਰੀ ਪੰਡਤ, ਮੈਂ ਕਹਾਂ ਕਸ਼ਮੀਰੀ ਪੰਡਤ, ਉਹਦੇ ਜ਼ੁਲਮਾਂ ਤੋਂ ਤੰਗ ਹੋ ਕੇ, ਔਰੰਗਜ਼ੇਬ ਦੇ ਜ਼ੁਲਮਾਂ ਤੋਂ ਤੰਗ ਹੋ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਆ। ਹੁਣ ਉੱਥੇ ਆਪਾਂ ਕਹਿ ਤਾਂ ਵੀ ਆਉਂਦੇ ਆ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਇਦਾਂ ਹੀ ਨਹੀਂ ਆ ਗਏ ਸੀ। ਜਿਹੜਾ ਇਹਨਾਂ ਦਾ ਮੇਨ ਪੁਜਾਰੀ ਸੀ ਨਾ, ਕਸ਼ਮੀਰ ਦੇ ਮੰਦਿਰ ਦਾ ਪੁਜਾਰੀ ਸੀ ਜਿਹੜਾ, ਅਮਰਨਾਥ ਪੁਜਾਰੀ ਸੀ ਜਿਹੜਾ, ਕਿਰਪਾ ਰਾਮ ਦੱਤ, ਉਹਦਾ ਨਾਂ ਸੀ ਕਿਰਪਾ ਰਾਮ ਦੱਤ, ਉਹ ਮੇਨ ਪੁਜਾਰੀ ਆ। ਹੁਣ ਆਪਾਂ ਕਈ ਵਾਰੀ ਇਤਿਹਾਸ ਪੜ੍ਹਦੇ ਆ, ਇੰਨੀ ਕੁ ਗੱਲ ਕਹਿੰਦੇ ਵੀ ਕਸ਼ਮੀਰੀ ਪੰਡਤ ਅਨੰਦਪੁਰ ਸਾਹਿਬ ਆਏ। ਨਹੀਂ ਨਹੀਂ, ਇਹ ਗਲਤ ਹੈ। ਸਿਰਫ ਕਸ਼ਮੀਰੀ ਪੰਡਤ ਹੀ ਅਨੰਦਪੁਰ ਸਾਹਿਬ ਨਹੀਂ ਆਏ ਸੀ। ਉਹਨਾਂ ਦਾ ਜਿਹੜਾ ਪੁਜਾਰੀ ਮੇਨ ਸੀ ਨਾ ਕਿਰਪਾ ਰਾਮ ਦੱਤ, ਉਹਨੇ ਕਸ਼ਮੀਰ ਦੇ ਪੰਡਤਾਂ ਨੂੰ ਇਕੱਠੇ ਕੀਤਾ ਤੇ ਹੋਰ ਸਾਰੇ ਦੇਸ਼ ਦੇ ਵਿੱਚੋਂ ਅਲੱਗ-ਅਲੱਗ ਕੋਨਿਆਂ ਤੋਂ ਕਈ ਕਮੇਟੀਆਂ ਦੇ ਜਿਹੜੇ ਮੇਨ ਬੰਦੇ ਸੀ ਹਿੰਦੂ ਧਰਮ ਦੇ, ਉਹ ਵੀ ਆਏ। ਕਮ ਸੇ ਕਮ ਕਹਿੰਦੇ ਇਤਿਹਾਸ ਦਾ ਗਵਾਹ ਸਾਡਾ ਇਹ ਗੱਲ ਕਹਿੰਦਾ ਕਿ ਪੰਜ ਸੌ ਕਸ਼ਮੀਰੀ ਪੰਡਤਾਂ ਦੇ ਨਾਲ ਹੋਰ ਪੰਡਤ, ਟੋਟਲ ਪੰਜ ਸੌ ਦੀ ਗਿਣਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਸ਼ਰਨ ਤੇ ਜਾਂਦੀ ਹੈ। ਕਿਉਂਕਿ ਜਿਹੜਾ ਇਹ ਕਸ਼ਮੀਰੀ ਪੰਡਤ ਸੀ ਨਾ ਕਿਰਪਾ ਰਾਮ ਦੱਤ, ਇਹ ਜਾਣਦਾ ਸੀ ਕਿ ਗੁਰੂ ਨਾਨਕ ਸਾਹਿਬ ਜੀ ਦਾ ਇੱਕੋ ਇੱਕ ਘਰ ਆ ਜਿਹੜਾ ਸਾਡੀ ਬਾਂਹ ਫੜ ਸਕਦਾ, ਜਿਹੜਾ ਸਾਡੇ ਜ਼ੁਲਮਾਂ ਦੇ ਵਿਰੁੱਧ ਲੜ ਸਕਦਾ, ਜਿੱਥੋਂ ਸਾਨੂੰ ਇਨਸਾਫ ਮਿਲ ਸਕਦਾ। ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਚੀਜ਼ ਦਾ, ਹੋਰ ਇਸ ਦੁਨੀਆ ਦੇ ਵਿੱਚ ਔਰੰਗਜ਼ੇਬ ਨੂੰ ਕੋਈ ਟੱਕਰ ਨਹੀਂ ਦੇ ਸਕਦਾ, ਇਹ ਪਤਾ ਸੀ ਉਹਨਾਂ ਨੂੰ ਇਹ ਗੱਲਾਂ ਦਾ। ਤਾਂ ਕਰਕੇ ਉਹ ਸਾਰੇ ਇਕੱਠੇ ਹੋ ਕੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲੇ ਜਾਂਦੇ ਆ ਨਾ ਅਨੰਦਪੁਰ ਸਾਹਿਬ, ਤੇ ਉਸ ਟਾਈਮ ਆਪਾਂ ਨੂੰ ਇਤਿਹਾਸ ਦੱਸਦਾ ਸਾਨੂੰ ਕਿ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਨੌ ਕੁ ਸਾਲਾਂ ਦੀ ਉਮਰ ਆ ਉਦੋਂ। ਤੇ ਹੁਣ ਤੁਸੀਂ ਇਹ ਵੇਖੋ ਵੀ ਗੁਰੂ ਗੋਬਿੰਦ ਸਿੰਘ ਦਾ ਕਿੱਡਾ ਵੱਡਾ ਜਿਗਰਾ ਹੈ। ਸਿਰਫ ਜਿਗਰੇ ਦੀ ਗੱਲ ਨਾ ਕਰੀਏ, ਉਹਨਾਂ ਦੀ ਸੋਚ ਵੇਖ ਵੀ ਸੋਚ ਕਿੱਡੀ ਵੱਡੀ ਹੈ। ਆਪਣੇ ਪਿਤਾ ਨੂੰ ਕਿਸੇ ਦੇ ਪ੍ਰਤੀ ਸੀਸ ਦੇਣ ਲਈ ਤੋਰ ਰਿਹਾ ਤੇ ਆਪ ਆਪਣੇ ਆਪ ਯਤੀਮ ਹੋ ਰਿਹਾ। ਕਿਉਂਕਿ ਆਪਾਂ ਦੁਨੀਆ ਦੀ ਭਾਸ਼ਾ ਵਰਤਦੇ ਹਾਂ ਨਾ, ਜਦੋਂ ਕਿਸੇ ਦਾ ਪਿਓ ਸਿਰ ਤੋਂ ਚੱਲਿਆ ਜਾਵੇ ਤਾਂ ਆਪਾਂ ਉਹਨੂੰ ਕਹਿੰਦੇ ਯਤੀਮ ਹੋ ਗਿਆ। ਤੇ ਗੁਰੂ ਗੋਬਿੰਦ ਸਿੰਘ ਦੀ ਵੇਖੋ ਸੋਚ ਆ, ਜਿਵੇਂ ਉਹਨਾਂ ਨੇ ਆਪਦੇ ਪਰਿਵਾਰ ਨੂੰ ਵੱਡੇ ਹੋ ਕੇ ਫਿਰ ਸ਼ਹਾਦਤ ਦੇ ਰਾਹ ਤੇ ਤੋਰਿਆ, ਕਿਹਾ ਸੀ ਨਾ ਮੈਂ ਉਜੜਾਂ ਮੇਰਾ ਪੰਥ ਵਸੇ। ਇਹ ਸਾਰੀਆਂ ਗੱਲਾਂ ਮਤਲਬ ਉਹਨਾਂ ਦੇ ਬਚਪਨ ਤੋਂ ਉਹਨਾਂ ਦੇ ਵਿੱਚ ਭਰੀਆਂ ਹੋਈਆਂ ਸੀ। ਇਹਦੇ ਪਿੱਛੇ ਬਹੁਤ ਵੱਡਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭਗਤੀ, ਮਾਤਾ ਗੁਜਰ ਕੌਰ ਦੀ ਭਗਤੀ ਤੇ ਸ਼ਕਤੀ ਪਿੱਛੇ ਖੜੀ ਹੈ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਮਾਤਾ ਗੁਜਰ ਕੌਰ ਦੀ ਜਿਹੜੀ ਸ਼ਾਦੀ ਸੀ, ਸ਼ਾਦੀ ਤੋਂ ਬੱਤੀ ਸਾਲ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਇਸ ਧਰਤੀ ਤੇ। ਤੇ ਜਦੋਂ ਫਿਰ ਜਨਮ ਹੁੰਦਾ, ਦੇਖੋ ਕਿੱਡਾ ਵੱਡਾ ਫਿਰ ਉਹਨਾਂ ਨੇ ਇਸ ਦੁਨੀਆ ਦੇ ਵਿੱਚ ਤਬਦੀਲੀ ਲੈ ਕੇ ਆਂਦੀ। ਚਲੋ ਆਪਾਂ ਆਈਏ ਉਸੇ ਗੱਲ ਤੇ। ਫਿਰ ਜਦੋਂ ਪੰਡਤ ਸਾਰੇ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਆਪਣੀ ਫਰਿਆਦ ਕਰਦੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ, ਤੇ ਉਹਨਾਂ ਨੇ ਫਿਰ ਇੱਕ ਲੈਟਰ ਲਿਖਦੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ, ਇੱਕ ਚਿੱਠੀ ਲਿਖ ਕੇ ਔਰੰਗਜ਼ੇਬ ਨੂੰ ਦਿੰਦੇ ਆ ਵੀ ਜੇ ਤੁਸੀਂ ਮੈਨੂੰ ਬਦਲ ਲਓਗੇ ਜਾਂ ਮੇਰਾ ਧਰਮ ਚੇਂਜ ਕਰ ਦੋਗੇ ਤਾਂ ਇਹ ਠੀਕ ਹੈ ਵੀ ਇਹ ਸਾਰੇ ਬਣ ਜਾਣਗੇ। ਹੁਣ ਇੱਕ ਗੱਲ ਇੱਥੇ ਹੋਰ ਵੀ ਸੋਚਣ ਵਾਲੀ ਹੈ ਵੀ ਇਹ ਕਸ਼ਮੀਰੀ ਪੰਡਤਾਂ ਨੇ ਕਿਉਂ ਮੂਹਰੇ ਹੋ ਕੇ ਇਹ ਅੱਗੇ ਤੁਰੇ ਵੀ ਆਪਾਂ ਇਕੱਠੇ ਹੋ ਕੇ ਚੱਲੀਏ, ਕਿਉਂਕਿ ਕੋਈ ਵੀ ਜਿਹੜਾ ਰਾਜਨੀਤਿਕ ਲੀਡਰ ਹੋਵੇ ਜਾਂ ਕੋਈ ਵੀ ਲੀਡਰ ਹੋਵੇ, ਜਿਹੜਾ ਸਮਾਜਿਕ ਤੌਰ ਦਾ ਲੀਡਰ ਹੋਵੇ ਜਾਂ ਰਾਜਨੀਤਿਕ ਜਾਂ ਧਾਰਮਿਕ ਲੀਡਰ ਹੋਵੇ, ਉਹਦੀ ਇੱਕ ਸੋਚ ਹੁੰਦੀ, ਉਹਨੂੰ ਪਤਾ ਹੁੰਦਾ, ਇਹ ਇੱਕ ਰਾਜਨੀਤੀ ਦਾ ਪੈਂਤਰਾ ਹੈ ਵੀ ਇੱਕ। ਉਹਨੂੰ ਪਤਾ ਸੀ ਵੀ ਕਸ਼ਮੀਰ ਦੇ ਵਿੱਚ ਜਿਹੜੇ ਪੰਡਤ ਉਹ ਵਿਦਵਾਨ ਪੰਡਤ ਆ, ਪੜ੍ਹੇ ਲਿਖੇ ਆ ਇੱਥੇ। ਉਹਨਾਂ ਨੂੰ ਪਤਾ ਸੀ ਇਹ ਪੜ੍ਹੇ ਲਿਖੇ ਬੰਦਿਆਂ ਨੂੰ ਆਪਾਂ ਬਦਲ ਲਾਂਗੇ ਨਾ, ਬਾਕੀ ਦੀ ਜਨਤਾ ਤਾਂ ਉੱਦਾਂ ਹੀ ਸਾਡੇ ਮਗਰ ਲੱਗ ਜਾਣੀ ਹੈ। ਜਿਵੇਂ ਹੁਣ ਅੱਜ ਦੀ ਰਾਜਨੀਤੀ ਤੇ ਆਪਾਂ ਗੱਲ ਕਰ ਲਈਏ, ਹੁਣ ਜਿਹੜੇ ਅੱਜ ਤੱਕ ਦੇ ਜੇ ਰਾਜਨੀਤਿਕ ਲੀਡਰ ਆ, ਉਹ ਪੰਜਾਬ ਦੇ ਵਿੱਚ ਵੱਡੇ ਵੱਡੇ ਡੇਰੇ ਬਣੇ ਹੋਏ ਆ, ਉਹ ਸਾਰੀ ਸੰਗਤ ਨੂੰ ਨਹੀਂ ਮਿਲਦੇ, ਉਹ ਸਿਰਫ ਡੇਰੇ ਦੇ ਜਾਂ ਮੁਖੀ ਆ ਨਾ, ਉਹਨੂੰ ਆਪਣੀ ਬਸ ਗਲਵੱਕੜੀ 'ਚ ਲੈ ਲੈਂਦੇ ਆ। ਉਹਨੂੰ ਪਤਾ ਇਹਦੇ ਮਗਰ ਪੰਜਾਹ ਲੱਖ ਜਨਤਾ ਹੈਗੀ ਆ, ਜੇ ਆਪਾਂ ਬਸ ਆਹ ਡੇਰੇ ਵਾਲੇ ਨੂੰ ਆਪਣੇ ਨਾਲ ਲਾ ਲਿਆ ਤੇ ਬਾਕੀ ਜਨਤਾ ਤਾਂ ਆਪਣੇ ਨਾਲ ਲੱਗ ਹੀ ਜਾਣੀ ਹੈ। ਇਹ ਤਾਂ ਮਾਮੂਲੀ ਜਿਹੀ ਗੱਲ ਹੈ ਨਾ। ਇਹੀ ਔਰੰਗਜ਼ੇਬ ਦੀ ਸੋਚ ਸੀਗੀ ਵੀ ਜੇ ਕਿਤੇ ਆਪਣੇ ਮਗਰ ਇਹ ਲੱਗ ਜਾਣਗੇ ਨਾ ਕਸ਼ਮੀਰੀ ਪੰਡਤ, ਤੇ ਬਾਕੀ ਜਨਤਾ ਤਾਂ ਸਾਰੀ ਆਪਣੇ ਹੱਥ 'ਚ ਆ ਹੀ ਜਾਣੀ ਹੈ। ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਤੋਂ ਬਾਅਦ ਆਪਾਂ ਨੂੰ ਪਤਾ ਕਿਸ ਤਰ੍ਹਾਂ ਉਹਨਾਂ ਨੂੰ ਫਿਰ ਸ਼ਹੀਦ ਸ਼ਹੀਦੀ ਤੋਂ ਪਹਿਲਾਂ ਵੀ ਬਹੁਤ ਸਾਰੇ ਤਸੀਹੇ ਦਿੱਤੇ ਜਾਂਦੇ ਆ, ਪਿੰਜਰੇ ਵਿੱਚ ਬੰਦ ਰੱਖਿਆ ਜਾਂਦਾ, ਉਹਨਾਂ ਦੇ ਗਰਮ ਰਾਖ ਸਿਰ ਸੀਸ ਤੇ ਸਰੀਰ ਤੇ ਪਾਈ ਜਾਂਦੀ ਹੈ। ਫਿਰ ਉਹਨਾਂ ਨੂੰ ਕੈਦ ਕਰਕੇ ਬਹੁਤ ਸਾਰੇ ਤਸੀਹੇ ਦੇ ਕੇ ਉਸ ਤੋਂ ਬਾਅਦ ਫਿਰ ਦਿੱਲੀ ਲੈ ਕੇ ਜਾਂਦੇ ਆ। ਜਦੋਂ ਆਪਾਂ ਨੂੰ ਪਤਾ ਉਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਪਹਿਲਾਂ ਉਹਨਾਂ ਦੇ ਨਾਲ ਜਿਹੜੇ ਤਿੰਨ ਸਿੱਖ ਆ ਉਹ ਵੀ ਕੈਦੀ ਆ ਉੱਥੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਆਪਾਂ ਨੂੰ ਪਤਾ ਭਾਈ ਦਿਆਲਾ ਜੀ ਨੂੰ ਰੂੰ ਦੇ ਵਿੱਚ ਬੰਨ੍ਹ ਕੇ ਸਾੜ ਕੇ ਸ਼ਹਾਦਤ ਨੂੰ ਪ੍ਰਾਪਤੀ ਹੋ ਜਾਂਦੀ ਹੈ, ਸ਼ਹੀਦ ਹੋ ਜਾਂਦੇ ਆ। ਬੜੇ ਸੌਖੇ ਲਫ਼ਜ਼ਾਂ 'ਚ ਆਪਾਂ ਇਹ ਗੱਲ ਕਹਿਤੀ ਕਿ ਭਾਈ ਸਤੀ ਦਾਸ ਜੀ ਇੱਕ ਭਾਈ ਭਾਈ ਦਿਆਲਾ ਜੀ ਨੂੰ ਇਸ ਤਰ੍ਹਾਂ ਕੀਤਾ ਜਾਂ ਭਾਈ ਸਤੀ ਦਾਸ ਜੀ ਨੂੰ ਰੂੰ 'ਚ ਲਪੇਟ ਕੇ ਕੀਤਾ, ਭਾਈ ਦਿਆਲਾ ਜੀ ਨੂੰ ਇੱਕ ਬਹੁਤ ਵੱਡੇ ਦੇਗੇ 'ਚ ਬਿਠਾ ਕੇ ਪਾਣੀ 'ਚ ਉਬਾਲ ਕੇ ਸ਼ਹੀਦ ਕਰ ਦਿੱਤਾ। ਪਰ ਇਹ ਬਹੁਤ ਵੱਡਾ ਇੱਕ ਦ੍ਰਿੜਤਾ ਦਾ ਕੰਮ ਸੀ, ਕਿਉਂਕਿ ਭਾਈ ਦਿਆਲਾ ਜੀ ਨੇ ਕਿਹਾ ਸੀ ਮੇਰਾ ਜਿਹੜਾ ਮੁੱਖ ਹੈ ਨਾ ਗੁਰੂ ਦੇ ਵੱਲ ਹੋਵੇ। ਤੇ ਇਹਦੇ ਪਿੱਛੇ ਉਹਨਾਂ ਦੀ ਚਾਲ ਇਹ ਸੀ ਵੀ ਮੈਂ ਇਹ ਤਿੰਨਾਂ ਸਿੱਖਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰਾਂਗਾ ਨਾ, ਮਾਰਾਂਗਾ ਤਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਹੋ ਸਕਦਾ ਆਪਣੇ ਰਸਤੇ ਤੋਂ ਬਦਲ ਜਾਣ, ਪਰ ਨਹੀਂ, ਉਹਨਾਂ ਨੂੰ ਇਹ ਪਤਾ ਅੰਦਰ ਦੀ ਖੇਡ ਨਹੀਂ ਉਹ ਜਾਣਦੇ ਸੀ।
ਜਦੋਂ ਤਿੰਨੇ ਇਹ ਸਿੱਖ ਆ ਜਿਹੜੇ ਸ਼ਹੀਦ ਹੋ ਜਾਂਦੇ ਆ, ਇੱਥੇ ਇੱਕ ਹੋਰ ਵੀ ਕਹਾਵਤ ਬਣੀ ਹੈ, ਮੈਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਦਾ ਜਾਵਾਂ। ਸਾਡੇ ਪਿੰਡਾਂ ਦੇ ਬਜ਼ੁਰਗ, ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ। ਇਹ ਕਹਾਵਤ ਵੀ ਇੱਥੋਂ ਇੱਕ ਬਣੀ ਹੈ ਵੀ ਤਿੰਨਾਂ ਚੋਂ ਨਾ ਤੇਰਾਂ ਚੋਂ। ਹੁਣ ਇਹ ਕਹਾਵਤ ਦੇ ਪਿੱਛੇ ਤੱਤ ਕੀ ਹੈ? ਉਹ ਤੱਤ ਇਹ ਹੈ, ਜਾਂ ਤਾਂ ਤਿੰਨ ਇਹੋ ਜਿਹੇ ਹੋਣ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਪਹਿਲਾਂ ਸ਼ਹਾਦਤ ਪ੍ਰਾਪਤ ਕਰ ਗਏ, ਪਰ ਉਹਨਾਂ ਨੇ ਸੀ ਨਹੀਂ ਕੀ ਕਿਹਾ, ਉਹ ਆਪਣੇ ਵਚਨਾਂ ਤੋਂ ਬਦਲੇ ਨਹੀਂ। ਤੇ ਤੇਰਾਂ ਉਹ ਸੀ ਜਦੋਂ ਯਿਸੂ ਮਸੀਹ ਨੂੰ ਸੂਲੀ ਤੇ ਚੜਾਇਆ ਜਾਂਦਾ, ਉਹਦੇ ਨਾਲ ਤੇਰਾਂ ਉਹਦੇ ਚੇਲੇ ਸੀ। ਤੇ ਜਦੋਂ ਉਹਨਾਂ ਨੂੰ ਸੂਲੀ ਤੇ ਚੜਾਇਆ ਗਿਆ, ਉਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਇਹਦੀ ਵਿਚਾਰਧਾਰਾ ਦੇ ਨਾਲ ਮੇਲ ਖਾਂਦੇ ਹੋ, ਮੰਨਦੇ ਹੋ, ਇਹ ਤੁਹਾਡਾ ਗੁਰੂ, ਤੁਸੀਂ ਇਹਦੇ ਚੇਲੇ ਹੋ? ਉਹ ਭਗੌੜੇ ਹੋ ਗਏ ਤੇਰਾਂ ਦੇ ਤੇਰਾਂ। ਉਹ ਕਹਿੰਦੇ ਨਹੀਂ, ਅਸੀਂ ਇਹ ਸਾਡਾ ਗੁਰੂ ਨਹੀਂ ਤੇ ਅਸੀਂ ਇਹਦੇ ਚੇਲੇ ਨਹੀਂ। ਤਾਂ ਕਰਕੇ ਈਸਾਈ ਮੱਤ ਆ ਜਿਹੜਾ ਤੇਰਾਂ ਸ਼ਬਦ ਨੂੰ ਵੀ ਨਫ਼ਰਤ ਕਰਦਾ। ਆਪਾਂ ਪੜ੍ਹਿਆ ਹੋਊਗਾ ਨਾ, ਤੇ ਚੰਡੀਗੜ੍ਹ ਸ਼ਹਿਰ ਬਣਾਇਆ ਈਸਾਈਆਂ ਨੇ, ਪੂਰਾ ਉਹਦਾ ਨਕਸ਼ਾ ਬਣਾਇਆ ਗਿਆ, ਪਰ ਉਹਦੇ 'ਚ ਤੇਰਾਂ ਨੰਬਰ ਸੈਕਟਰ ਨਹੀਂ ਬਣਾਇਆ, ਕਿਉਂਕਿ ਉਹ ਤੇਰਾਂ ਨੂੰ ਨਫ਼ਰਤ ਕਰਦੇ ਆ। ਇਹ ਇੱਥੇ ਇੱਕ ਕਹਾਵਤ ਵੀ ਲੱਗਦੀ ਤੇ ਸਾਡੇ ਸਿੱਖਾਂ 'ਚ ਇਹ ਕਹਾਵਤ ਅੱਜ ਬਹੁਤ ਲਾਗੂ ਹੁੰਦੀ ਹੈ। ਨਾ ਤਾਂ ਅਸੀਂ ਉਹ ਤਿੰਨ ਸਿੱਖਾਂ ਵਰਗੇ ਬਣੇ ਆ ਜਿਹੜੇ ਗੁਰੂ ਸਾਹਿਬ ਤੋਂ ਪਹਿਲਾਂ ਸ਼ਹਾਦਤ ਦਾ ਜਾਮ ਪੀ ਗਏ, ਭਾਈ ਸਤੀ ਦਾਸ, ਭਾਈ ਮਤੀ ਦਾਸ ਹੋਣੀ, ਭਾਈ ਦਿਆਲਾ ਜੀ ਹੋਣੀ। ਨਾ ਤਾਂ ਅਸੀਂ ਉਹੋ ਜਿਹੇ ਬਣੇ, ਅੱਧ ਵਿਚਾਲੇ ਜੇ ਖੜੇ ਆ। ਨਾ ਤਾਂ ਅਸੀਂ ਆਪਣੇ ਆਪ ਨੂੰ ਪੂਰਾ ਕੁਰਬਾਨ ਕਰ ਸਕੇ ਵੀ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹਾਂ ਜੀ, ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਕਹਿੰਦਾ ਅਸੀਂ ਜ਼ਿੰਦਗੀ 'ਚ ਉਹ ਲਾਗੂ ਕਰਾਂਗੇ, ਉਹੀ ਮੰਨਾਂਗੇ। ਨਾ ਤਾਂ ਅਸੀਂ ਉਸ ਰਾਹ ਤੇ ਪੂਰਾ ਚੱਲੇ ਆ, ਤੇ ਨਾ ਫਿਰ ਅਸੀਂ ਉਹ ਜਿਹੜੇ ਤੇਰਾਂ ਸੀਗੇ ਜਿਨ੍ਹਾਂ ਨੇ ਨਾ ਨੁੱਕਰੀ ਕਰਤੀ ਸੀ, ਜਿਨ੍ਹਾਂ ਨੇ ਇਹ ਕਹਿਤਾ ਸੀ ਇਹ ਸਾਡਾ ਗੁਰੂ ਨਹੀਂ ਤੇ ਅਸੀਂ ਇਹਦੇ ਚੇਲੇ ਨਹੀਂ, ਨਾ ਹੀ ਅਸੀਂ ਇਹ ਕਹਿੰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਨਹੀਂ ਤੇ ਅਸੀਂ ਤਾਂ ਇਸ ਰਾਹ ਤੇ ਚੱਲਣਾ ਹੀ ਨਹੀਂ। ਅਸੀਂ ਅੱਧ ਵਿਚਾਲੇ ਜਿਹੇ ਹਾਂ, ਜਿਵੇਂ ਜਦੋਂ ਬੱਚੇ ਦਾ ਅਸੀਂ ਕਈ ਵਾਰ ਆਮ ਹੀ ਅੱਜ ਪ੍ਰਚਲਿਤ ਗੱਲ ਆਪਾਂ ਕਰ ਲੈਂਦੇ ਹਾਂ ਵੀ ਗੁਰੂ ਆਪਣੇ ਘਰਾਂ ਦੇ ਵਿੱਚ ਬੱਚਿਆਂ ਦੇ ਅਸੀਂ ਜਨਮ ਦਿਨ ਮਨਾਉਂਦੇ ਹਾਂ। ਸਵੇਰੇ ਜਦੋਂ ਆਪਾਂ ਕਰਦੇ ਹਾਂ, ਸਵੇਰੇ ਅਸੀਂ ਕੀ ਹੁੰਦੇ ਹਾਂ ਜੀ? ਸਵੇਰੇ ਅਸੀਂ ਕੇਕ ਵਗੈਰਾ ਕੱਟਦੇ ਹਾਂ, ਈਸਾਈ ਮੱਤ ਵਾਲੀ ਐ, ਈਸਾਈ ਬਣੇ ਹੁੰਦੇ ਹਾਂ। ਦੁਪਹਿਰੇ ਫਿਰ ਬੱਕਰਾ ਕੱਟਦੇ ਹਾਂ, ਉਦੋਂ ਕਸਾਈ ਬਣੇ ਹੁੰਦੇ ਹਾਂ। ਸ਼ਾਮ ਨੂੰ ਫਿਰ ਅਸੀਂ ਭਾਈ ਬਣ ਜਾਂਦੇ ਹਾਂ, ਅਰਦਾਸ ਕਰਾਉਂਦੇ ਹਾਂ ਗੁਰਦੁਆਰੇ ਜਾ ਕੇ। ਸਾਡੇ 'ਚ ਤਿੰਨੇ ਮਿਲਾਪ ਬੈਠੇ ਆ, ਅਸੀਂ ਤਿੰਨੇ ਚੀਜ਼ਾਂ ਲਈ ਫਿਰਦੇ ਹਾਂ। ਇੱਕ ਪਾਸੇ ਅਸੀਂ ਨਜਿੱਠੇ ਨਹੀਂ ਆ। ਸਾਡੇ ਘਰਾਂ 'ਚ ਕੋਈ ਪ੍ਰੋਗਰਾਮ ਹੁੰਦਾ ਤਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਰਹਿਤ ਮਰਯਾਦਾ ਅਨੁਸਾਰ ਨਹੀਂ ਕਰਦੇ। ਤਾਂ ਕਰਕੇ ਅਸੀਂ ਕਹਿੰਦੇ ਨੇ ਨਾ ਤਿੰਨਾਂ 'ਚ ਤੇ ਨਾ ਤੇਰਾਂ 'ਚ। ਸਿੱਖਾਂ ਦਾ ਇਹੋ ਜਿਹਾ ਹਾਲ ਹੋ ਗਿਆ। ਬਲਕਿ ਸਾਡਾ ਇਤਿਹਾਸ ਬਹੁਤ ਵੱਡਾ। ਜਦੋਂ ਕੋਈ ਵੀ ਬੰਦਾ, ਕੋਈ ਵੀ ਕੌਮ ਆ ਨਾ ਜਿਹੜੀ ਆਪਣੇ ਇਤਿਹਾਸ ਨੂੰ ਭੁੱਲ ਜਾਂਦੀ ਹੈ, ਤਾਂ ਉਹ ਕੌਮ ਦੇ ਡੁੱਬਣ ਦੇ ਦਿਨ ਬਹੁਤ ਨੇੜੇ ਹੁੰਦੇ ਆ ਉਦੋਂ। ਤੇ ਮੈਂ ਕਹਿੰਦਾ ਹੁੰਦਾ ਅੱਜ ਸਾਡੇ ਆਪਾਂ ਆਪਣੇ ਬੱਚਿਆਂ ਨੂੰ ਇਹ ਗੱਲਾਂ ਦੱਸਣੀਆਂ ਚਾਹੀਏ। ਤੇ ਜਿੱਥੇ ਮੈਂ ਗੱਲ ਪਹਿਲਾਂ ਕਹੀ ਸੀ ਵੀ ਸਾਡੇ ਨਾਲੋਂ ਵੱਧ ਹਿੰਦੂ ਵੀਰਾਂ ਨੂੰ ਇਹ ਦਿਨ ਮਨਾਉਣਾ ਚਾਹੀਦਾ ਸੀ, ਪਰ ਅੱਜ ਜਿਨ੍ਹਾਂ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਪਰ ਮੈਂ ਇੱਥੇ ਇੱਕ ਹੋਰ ਵੀ ਗੱਲ ਕਰਦਾ ਜਾਵਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਾਂ ਆਮ ਹੀ ਗੱਲ ਲਿਖਦੇ ਹਾਂ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਇਹ ਮੈਂ ਕਹਿੰਦਾ ਇਹ ਸ਼ਬਦ ਵੀ ਗਲਤ ਹੈ।
ਕਿਉਂਕਿ ਗੁਰੂ ਤੇਗ ਬਹਾਦਰ ਸਿਰਫ ਹਿੰਦ ਦੀ ਚਾਦਰ ਨਹੀਂ ਹੋਏ, ਉਹ ਤਾਂ ਉੱਥੇ ਹਿੰਦੂਆਂ ਤੇ ਜ਼ੁਲਮ ਹੋ ਰਹੇ ਸੀ ਤਾਂ ਕਰਕੇ ਉਹਨਾਂ ਲਈ ਕੁਰਬਾਨੀ ਕੀਤੀ। ਜੇ ਉੱਥੇ ਮੁਸਲਮਾਨਾਂ ਤੇ ਜ਼ੁਲਮ ਹੁੰਦੇ ਤਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਰਬਾਨੀ ਕਰਦੇ, ਕਿਉਂਕਿ ਗੁਰੂ ਤੇਗ ਬਹਾਦਰ ਸਿਰਫ ਹਿੰਦੂ ਦੀ ਚਾਦਰ ਨਹੀਂ ਆ, ਉਹ ਪੂਰੇ ਸੰਸਾਰ ਦੀ ਚਾਦਰ ਆ, ਉਹ ਪੂਰੇ ਸਗਲ ਸ੍ਰਿਸ਼ਟ ਦੀ ਚਾਦਰ ਹੈ। ਉਹ ਸਿਰਫ ਇੱਕ ਧਰਮ ਦੀ ਚਾਦਰ ਨਹੀਂ ਹੈ। ਉਹ ਗੁਰੂ ਆਪ ਪਰਮੇਸ਼ਰ ਰੂਪ ਆ, ਪਰਮੇਸ਼ਰ ਰੂਪ ਆ ਜਿਹੜਾ ਗੁਰੂ, ਉਹ ਕਿਸੇ ਇੱਕ ਧਰਮ ਨਾਲ ਸੰਬੰਧਿਤ ਨਹੀਂ ਹੈ, ਉਹ ਪੂਰੇ ਸੰਸਾਰ ਦੀ ਚਾਦਰ ਆ। ਤਾਂ ਕਰਕੇ ਆਪਾਂ ਉਹਨਾਂ ਦੀ ਸ਼ਹਾਦਤ ਨੂੰ ਛੋਟਾ ਨਾ ਕਰਕੇ ਹਿੰਦ ਦੀ ਚਾਦਰ ਕਹਿ ਕੇ, ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਕੀ ਚਾਦਰ ਹੈ, ਉਹ ਸਿਰਫ ਇੱਕ ਧਰਮ ਦੀ ਚਾਦਰ ਨਹੀਂ ਹੈ। ਜੇ ਉੱਥੇ ਹੋਰ ਕਿਸੇ ਧਰਮ ਨਾਲ ਜ਼ੁਲਮ ਹੁੰਦਾ ਤਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਰਬਾਨ ਹੁੰਦੇ। ਤੇ ਅੱਜ ਆਪਾਂ ਇੱਕ ਬਹੁਤ ਵੱਡਾ ਰਾਈਟਸ ਚੱਲਿਆ, ਹਿਊਮਨ ਰਾਈਟਸ, ਸਾਡੇ ਕਹਿੰਦੇ ਆਪਾਂ ਵੀ ਹਿਊਮਨ ਜਿਹੜੇ ਸਾਡੇ ਮਨੁੱਖੀ ਅਧਿਕਾਰ ਆ, ਉਹਨਾਂ ਦਾ ਅਧਿਕਾਰਾਂ ਦਾ ਕਾਨੂੰਨ। ਆਪਾਂ ਕਹਿ ਦਿੰਦੇ ਫਲਾਨੇ ਬੰਦੇ ਨੇ ਅਧਿਕਾਰਾਂ ਦਾ ਕਾਨੂੰਨ ਬਣਾਇਆ ਜੀ। ਮੈਂ ਕਹਿੰਦਾ ਸਭ ਤੋਂ ਪਹਿਲਾਂ ਜੇ ਮਨੁੱਖੀ ਅਧਿਕਾਰਾਂ ਦੇ ਲਈ ਕਿਸੇ ਨੇ ਆਪਣੀ ਜਾਨ ਕੁਰਬਾਨ ਕੀਤੀ ਨਾ, ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਸੋਲਾਂ ਸੌ ਪਚੱਤਰ ਦੇ ਵਿੱਚ ਆ। ਇਸ ਤੋਂ ਵੱਡੀ ਮਨੁੱਖੀ ਅਧਿਕਾਰਾਂ ਦੀ ਕੌਣ ਗੱਲ ਕਰ ਸਕਦਾ? ਇਸ ਤੋਂ ਵੱਡੀ ਮਨੁੱਖੀ ਅਧਿਕਾਰਾਂ ਦੀ ਕੌਣ ਕੋਈ ਰਾਖੀ ਕਰ ਸਕਦਾ? ਉਹੋ ਜਿਹੀ ਕਿਹੜੀ ਮਾਂ ਦੁਨੀਆ ਤੇ ਹੋਊਗੀ ਜਿਹਨੇ ਆਪਣੇ ਪਤੀ, ਆਪਣੇ ਸਿਰ ਦਾ ਪਤੀ ਨੂੰ ਤੋਰਤਾ ਹੋਵੇ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਦੇ ਲਈ? ਮਾਤਾ ਗੁਜਰ ਕੌਰ ਤੋਂ ਵੱਡੀ ਕੋਈ ਮਾਤਾ ਹੋ ਸਕਦੀ ਹੈ ਜਿਹਨੇ ਆਪਣੇ ਹੱਥੀਂ ਤੋਰਿਆ ਆਪਣੇ ਪਤੀ ਨੂੰ ਵੀ ਤੂੰ ਜਾ, ਆ ਜਿਹੜੇ ਗਰੀਬੜੇ ਆ, ਆ ਜਿਹੜੇ ਕਸ਼ਮੀਰੀ ਪੰਡਤ ਆ, ਆਹ ਪੰਡਤ ਜਿਨ੍ਹਾਂ ਦੇ ਔਰੰਗਜ਼ੇਬ ਇੱਕ ਦਿਨ ਦੇ ਵਿੱਚ ਇੱਕ ਮਣ ਜਨੇਊ ਨੂੰ ਉਤਾਰ ਕੇ ਦੀਨ ਕਬੂਲ ਕਰਾਉਂਦਾ, ਇਹਨਾਂ ਦੀ ਖਾਤਰ ਤੂੰ ਆਪਣਾ ਆਪ ਨੂੰ ਕੁਰਬਾਨ ਕਰ ਦੇ। ਇਹੋ ਜਿਹੀ ਮਾਤਾ ਦੁਨੀਆ ਤੇ ਮਿਲ ਸਕਦੀ ਹੈ ਜੀ? ਸਾਡਾ ਇਤਿਹਾਸ ਐਡਾ ਪ੍ਰਾਊਡਫੁਲ, ਐਡਾ ਮਹਾਨ ਇਤਿਹਾਸ ਹੋਵੇ ਤੇ ਅੱਜ ਅਸੀਂ ਆਪਣੇ ਇਤਿਹਾਸ ਤੋਂ ਥਿਰਕੇ ਹੋਵਾਂ। ਤੇ ਫਿਰ ਮੈਂ ਗੱਲ ਕਰਦਾ ਸੀ ਅੱਜ ਦੇ ਜਿਹੜੇ ਤੱਤ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਧਰਮ ਦੇ ਲਈ, ਅਸੀਂ ਨਹੀਂ ਕਹਿੰਦੇ ਕਿ ਆਸਾਨ ਕੀਤਾ ਕੋਈ, ਕੋਈ ਵੀ ਬੰਦਾ ਜਦੋਂ ਸੱਚ ਦੇ ਰਾਹ ਤੇ ਤੁਰਦਾ ਉਹ ਕਿਸੇ ਲਈ ਕੁਰਬਾਨੀ ਕਰ ਸਕਦਾ, ਕੋਈ ਵੱਡੀ ਗੱਲ ਉਹਦੇ ਲਈ ਵੱਡੀ ਗੱਲ ਨਹੀਂ ਹੁੰਦੀ, ਪਰ ਸਾਡੇ ਲਈ ਬਹੁਤ ਵੱਡੀ ਗੱਲ ਹੈ। ਪਰ ਅੱਜ ਦੇ ਜੇ ਅੱਜ ਇਹਨਾਂ ਕੋਲੇ ਪਾਵਰ ਹੈ, ਅੱਜ ਇਸ ਦੇਸ਼ ਕੋਲੇ ਪਾਵਰ ਆ, ਉਸ ਧਰਮ ਦੇ ਲੀਡਰ ਬਣੇ ਹੋਏ ਵੱਡੇ ਵੱਡੇ, ਉਹਨਾਂ ਕੋਲੇ ਪਾਵਰ ਆ, ਤੇ ਉਹਨਾਂ ਨੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੀ ਅੰਸ਼ ਵੰਸ਼ ਜਿਹੜਾ ਉਹਨਾਂ ਦਾ ਪੰਥ ਚੱਲ ਰਿਹਾ, ਇਹ ਉਹਨਾਂ ਦੇ ਪੰਥ ਦੇ ਵਾਸਤੇ ਕੀ ਕਰ ਰਹੇ ਪਏ, ਇਹ ਗੱਲ ਵੀ ਕਰ ਲਈਏ। ਆ ਪਿੱਛੇ ਜੇ ਪੰਜਾਬ ਤੇ ਇੱਕ ਮਾਰ ਪਈ, ਹੜ੍ਹਾਂ ਦੀ ਮਾਰ ਪਈ, ਕਮਾਲ ਤਾਂ ਉਦੋਂ ਹੋ ਗਈ, ਬੜੇ ਦਿਲ ਦੁਖੀ ਹੁੰਦੇ ਸੀ ਇਹ ਗੱਲਾਂ ਸੁਣ ਸੁਣ ਕੇ ਵੀ ਅਫਗਾਨਿਸਤਾਨ ਦੇ ਵਿੱਚ ਜਾ ਕੇ ਤਾਂ ਇੱਥੋਂ ਦੇ ਲੀਡਰ ਮਦਦ ਕਰ ਰਹੇ ਤੇ ਪੰਜਾਬ ਦੇ ਲਈ ਇੱਕ ਰੁਪਈਆ ਵੀ ਨਹੀਂ ਦੇ ਰਹੇ। ਉਸ ਪੰਜਾਬ ਦੇ ਲਈ ਇੱਕ ਰੁਪਈਆ ਨਹੀਂ ਦੇ ਰਹੇ ਜਿਸ ਪੰਜਾਬ ਦੇ ਗੁਰੂਆਂ ਨੇ ਆ ਕੇ ਤੁਹਾਡੇ ਧਰਮ ਨੂੰ ਬਚਾਇਆ, ਤੁਹਾਡੇ ਟਿੱਕੇ ਤੇ ਜਨੇਊ ਤੇ ਅੱਜ ਮੰਦਰਾਂ 'ਚ ਜਿਹੜੀਆਂ ਟੱਲੀਆਂ ਵੱਜਦੀਆਂ ਨਾ, ਇਹ ਟੱਲੀਆਂ ਤਾਂ ਵੱਜਦੀਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਾਂਦਨੀ ਚੌਂਕ ਦੇ ਵਿੱਚ ਬੈਠ ਕੇ ਸੋਲਾਂ ਸੌ ਪਝੱਤਰ ਗਿਆਰਾਂ ਨਵੰਬਰ ਨੂੰ ਆਪਣਾ ਸੀਸ ਆਪਣੇ ਧੜ ਤੋਂ ਅਲੱਗ ਕਰਾਇਆ।
ਇਹ ਤਾਂ ਟੱਲੀਆਂ ਗੂੰਜਦੀਆਂ ਅੱਜ। ਜੇ ਤੁਸੀਂ ਅੱਜ ਆਰਤੀ ਕਰ ਰਹੇ ਹੋ ਨਾ ਮੰਦਰਾਂ ਦੇ ਵਿੱਚ ਆਪਣੀਆਂ ਪੂਜਾ ਥਾਲੀਆਂ ਉਠਾ ਕੇ, ਇਹ ਆਰਤੀਆਂ ਦੇ ਪਿੱਛੇ ਬਹੁਤ ਵੱਡੀ ਇੱਕ ਸ਼ਹਾਦਤ ਖੜੀ ਹੈ। ਤੇ ਤੁਸੀਂ ਅਫਗਾਨੀਆਂ ਦੀ ਜਾ ਕੇ ਮਦਦ ਕੀਤੀ, ਪੰਜਾਬ ਦੇ ਲਈ ਇੱਕ ਰੁਪਈਆ ਨਹੀਂ ਦਿੱਤਾ, ਕਮਾਲ ਦੀ ਗੱਲ ਨਹੀਂ। ਉਸ ਲੋਕਾਂ ਲਈ ਤੁਸੀਂ ਮਦਦ ਕਰ ਰਹੇ ਆ ਜਿਨ੍ਹਾਂ ਨੇ ਤੁਹਾਡੀਆਂ ਬਹੂਆਂ ਬੇਟੀਆਂ ਨੂੰ ਚੱਕ ਕੇ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਜਾ ਕੇ ਟਕੇ ਟਕੇ ਤੇ ਵੇਚੀਆਂ, ਤੇ ਉਹ ਪੰਜਾਬ ਦੇ ਲਈ ਤੁਸੀਂ ਇੱਕ ਮਿੰਟ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ ਜਿਨ੍ਹਾਂ ਨੇ ਤੁਹਾਡੇ ਧੀਆਂ ਤੇ ਭੈਣਾਂ ਦੀ ਇੱਜ਼ਤ ਬਚਾਈ ਤੇ ਉਹਨਾਂ ਦੀ ਰਾਖੀ ਕੀਤੀ। ਇਹ ਕਮਾਲ ਦੀ ਗੱਲ ਨਹੀਂ ਹੈ? ਇਹ ਅੱਜ ਦਾ ਸਮਾਜਿਕ ਤੱਤ ਆ ਸਾਡਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਹੈ, ਕਿਉਂਕਿ ਆਪਣੇ ਲਈ ਤਾਂ ਹਰ ਇੱਕ ਬੰਦਾ ਸ਼ਹੀਦ ਹੋ ਜਾਂਦਾ, ਜਦੋਂ ਦੂਸਰੇ ਦੇ ਲਈ ਆਪਣੀ ਜਾਨ ਨੂੰ ਕੁਰਬਾਨ ਕਰ ਦੇਣਾ, ਇਹ ਬਹੁਤ ਵੱਡੀ ਇੱਕ ਗੱਲ ਹੁੰਦੀ। ਮੈਂ ਕਹਿੰਦਾ ਮਨੁੱਖੀ ਅਧਿਕਾਰਾਂ ਦੇ ਲਈ ਸਭ ਤੋਂ ਪਹਿਲਾਂ ਸੋਲਾਂ ਸੌ ਪਝੱਤਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਦੇ ਲਾ ਚਾਂਦਨੀ ਚੌਂਕ ਦੇ ਵਿੱਚ ਬੈਠ ਕੇ ਆਪਣੇ ਧੜ ਦੇ ਨਾਲ ਸੀਸ ਅਲੱਗ ਕਰਵਾਇਆ। ਫਿਰ ਇੱਥੇ ਹੀ ਬਸ ਨਹੀਂ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਨੌ ਸਾਲਾਂ ਦੇ ਫਿਰ ਗੱਦੀ ਤੇ ਬੈਠਦੇ ਆ ਨਾ, ਗੱਦੀ ਤੇ ਬੈਠਣ ਤੋਂ ਬਾਅਦ ਜਦੋਂ ਕੋਈ ਬਾਦਸ਼ਾਹ ਆਪਣੇ ਗੱਦੀ ਤੇ ਬੈਠਦਾ ਤੇ ਲੋਕ ਜਿਹੜੇ ਪਰਜਾ ਹੁੰਦੀ ਆ ਉਹਨੂੰ ਬਹੁਤ ਵੱਡੇ ਵੱਡੇ ਤੋਹਫੇ ਦਿੰਦੇ ਆ। ਤੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਉੱਥੇ ਬੈਠਦੇ ਆ ਨਾ ਗੱਦੀ ਤੇ, ਸਭ ਤੋਂ ਪਹਿਲਾਂ ਉਹਨਾਂ ਨੂੰ ਜਿਹੜਾ ਤੋਹਫਾ ਆਉਂਦਾ ਉਹ ਉਹਨਾਂ ਦੇ ਪਿਤਾ ਦਾ ਸੀਸ ਆਉਂਦਾ ਬਿਨਾਂ ਧੜ ਤੋਂ। ਇਹ ਤੋਹਫਾ ਆਇਆ ਸੀ, ਪਹਿਲਾ ਤੋਹਫਾ ਗੁਰੂ ਗੋਬਿੰਦ ਸਿੰਘ ਜੀ ਨੂੰ। ਜਿਹੜਾ ਤੋਹਫੇ ਨੂੰ ਲਿਆਉਣ ਵਾਲਾ ਪਤਾ ਕੌਣ ਸੀ? ਬਾਬਾ ਜੀਵਨ ਸਿੰਘ ਜੀ ਭਾਈ ਜੈਤਾ। ਧੰਨ ਕੁਰਬਾਨੀ ਉਹਨਾਂ ਦੀ ਵੀ। ਮੈਂ ਕਹਿੰਦਾ ਗੁਰੂਆਂ ਦੀ ਜਿੱਦਾਂ ਦੀ ਮਹਾਨ ਲਾਸਾਨੀ ਕੁਰਬਾਨੀ ਹੈ ਨਾ, ਉਸ ਤੋਂ ਵੀ ਜ਼ਿਆਦਾ ਪਿਆਰੇ ਉਹਦੇ ਸਿੱਖ ਆ ਜਿਹੜੇ ਬਿਨਾਂ ਲਾਲਚ ਤੋਂ, ਬਿਨਾਂ ਭਉ ਤੋਂ ਕਦੇ ਕਿਤੇ ਉਹਨਾਂ ਦੇ ਪੈਰ ਨਹੀਂ ਥੜਕੇ। ਬਾਬਾ ਜੀਵਨ ਸਿੰਘ ਜੀ ਜਦੋਂ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਆਉਂਦੇ ਨਾ, ਬਾਬਾ ਜੀਵਨ ਸਿੰਘ ਜੀ ਨੇ ਪਹਿਲਾਂ ਆਪਣੇ ਪਿਤਾ ਸਦਾਨੰਦ ਦਾ ਆਪ ਸੀਸ ਕੱਟ ਕੇ ਉਸ ਸਥਾਨ ਤੇ ਰੱਖਿਆ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਉੱਥੋਂ ਚੁੱਕਿਆ, ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਆ ਜੰਗਲਾਂ ਦੇ ਵਿੱਚ ਦੀ। ਤੇ ਉਸ ਤੋਂ ਪਹਿਲਾਂ ਜਦੋਂ ਗੁਰਤਾ ਗੱਦੀ ਦੇ ਜਿਹੜੀ ਗੁਰਬਾਣੀ ਲਿਖੀ ਗਈ ਹੈ, ਜਿਹੜੇ ਸ਼ਲੋਕ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਲਿਖੇ ਆ, ਉਹ ਉਸ ਤੋਂ ਪਹਿਲਾਂ ਲੈ ਕੇ ਆਉਂਦੇ ਆ ਬਾਬਾ ਜੀਵਨ ਸਿੰਘ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਦੋਂ ਬਾਲ ਰੂਪ ਦੇ ਵਿੱਚ ਗੋਬਿੰਦ ਰਾਏ, ਉਦੋਂ ਫਿਰ ਉੱਥੇ ਪੂਰੀ ਬਾਣੀ ਵੀ ਉੱਥੇ ਸੌਂਪ ਕੇ ਜਾਂਦੇ ਆ। ਜਦੋਂ ਬਾਬਾ ਜੀਵਨ ਸਿੰਘ ਜੀ ਸੀਸ ਲਿਆਉਂਦੇ ਆ, ਤੀਜਾ ਚੱਕਰ ਆ ਉਹਨਾਂ ਦਾ ਦਿੱਲੀ ਦੇ ਵਿੱਚ। ਤੇ ਉੱਥੇ ਜਦੋਂ ਮਹਾਰਾਜ ਦੀ ਕੁਰਬਾਨੀ ਹੁੰਦੀ ਹੈ ਨਾ, ਬਹੁਤ ਸਾਰਾ ਇਕੱਠ ਸੀਗਾ ਤੇ ਔਰੰਗਜ਼ੇਬ ਦੀ ਸੋਚ ਸੀ। ਔਰੰਗਜ਼ੇਬ ਕਹਿੰਦਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੀਰ ਦੇ ਮੈਂ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰ ਗੇਟਾਂ ਤੇ ਟੰਗੂੰਗਾ।
ਤੇ ਇਹਨਾਂ ਦੇ ਸਰੀਰ ਦੀ ਬੇਅਦਬੀ ਕਰੂੰਗਾ, ਕਿਸੇ ਨੂੰ ਸਸਕਾਰ ਨਹੀਂ ਕਰਨ ਦਊਂਗਾ। ਪਰ ਮੈਂ ਕਹਿੰਦਾ ਐਡੇ ਵੱਡੇ ਇਕੱਠ ਦੇ ਵਿੱਚੋਂ ਜੇ ਕਿਸੇ ਬੰਦੇ ਨੇ ਐਡੀ ਵੱਡੀ ਜੁਰਤ ਦਿਖਾਈ ਹੈ, ਜਿਹਨੇ ਦ੍ਰਿੜਤਾ ਦੇ ਵਿੱਚ, ਜਿਹਦੇ ਪਿੱਛੇ ਬਹੁਤ ਵੱਡੀ ਇੱਕ ਦਲੇਰੀ ਖੜੀ ਆ, ਉਹ ਐਡੇ ਵੱਡੇ ਇਕੱਠ ਦੇ ਵਿੱਚੋਂ ਇੱਕੋ ਇੱਕ ਸੀ ਰੰਗਰੇਟਾ ਗੁਰੂ ਕਾ ਬੇਟਾ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ, ਜਿਨ੍ਹਾਂ ਨੇ ਇਹ ਬਹੁਤ ਵੱਡੀ ਸੇਵਾ ਕੀਤੀ ਹੈ। ਧੰਨ ਬਾਬਾ ਜੀਵਨ ਸਿੰਘ ਜੀ, ਧੰਨ ਬਾਬਾ ਮਤੀ ਦਾਸ ਜੀ ਹੈ, ਧੰਨ ਬਾਬਾ ਸਤੀ ਦਾਸ ਜੀ ਹੈ, ਧੰਨ ਬਾਬਾ ਦਿਆਲਾ ਜੀ, ਜਿਨ੍ਹਾਂ ਨੇ ਸ਼ਹਾਦਤ ਦੇ ਜਾਮ ਪੀਤੇ। ਅੱਜ ਆਪਾਂ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਤੇ ਮੈਂ ਇੱਕ ਗੱਲ ਹੋਰ ਜਾਂਦੀ ਵਾਰ ਕਹਿ ਦਾਂ ਕਿ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਬਾਰੇ ਜ਼ਰੂਰ ਦੱਸਿਆ ਕਰੋ। ਬਾਣੀ ਨੂੰ ਪੜ੍ਹੋ, ਬਾਣੀ ਦੇ ਨਾਲ ਆਪ ਜੁੜੋ, ਆਪਣੇ ਬੱਚਿਆਂ ਨੂੰ ਜੋੜੋ ਤਾਂ ਕਿ ਤੁਹਾਡੇ ਜੀਵਨ ਸਫਲ ਹੋ ਜਾਣ, ਤਾਂ ਕਿ ਤੁਹਾਨੂੰ ਪਤਾ ਲੱਗ ਜੇ ਇਹ ਜਿਹੜੀ ਸਾਡੇ ਸ਼ਹਾਦਤਾਂ ਦੇ ਦਿਨ ਆ ਜਾਂ ਸਾਡਾ ਸਿੱਖ ਹਿਸਟਰੀ ਆ, ਜਿਹੜਾ ਇਤਿਹਾਸ ਆ ਸਾਡਾ, ਇਹ ਤੋਂ ਆਪਾਂ ਪਾਸਾ ਨਾ ਪਲਟੀਏ। ਜੇ ਆਪਾਂ ਪਾਸਾ ਪਲਟ ਗਏ ਤਾਂ ਆਪਣਾ ਇਸ ਧਰਤੀ ਤੇ ਖਾਤਮਾ ਹੋ ਜਾਏਗਾ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਇਸ ਧਰਤੀ ਤੇ ਆ ਕੇ ਰੁਲ ਜਾਂਦੀਆਂ ਹਨ। ਤਾਂ ਕਰਕੇ ਆਪ ਆਪਾਂ ਪੜ੍ਹੀਏ ਇਤਿਹਾਸ ਨੂੰ ਤੇ ਆਪਣੇ ਬੱਚਿਆਂ ਨੂੰ ਜਾਗਰੂਕ ਕਰੀਏ ਇਹਨਾਂ ਦੇ ਪ੍ਰਤੀ। ਤੇ ਮੈਂ ਕਹਿੰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਏਡੀ ਵੱਡੀ ਸ਼ਹਾਦਤ ਦਿੱਤੀ ਮਨੁੱਖੀ ਅਧਿਕਾਰਾਂ ਦੇ ਲਈ। ਉਹਨੂੰ ਆਪਾਂ ਸਿਰਫ ਹਿੰਦ ਦੀ ਚਾਦਰ ਨਾ ਕਹੀਏ, ਉਹ ਸਗਲ ਸ੍ਰਿਸ਼ਟ ਦੀ ਚਾਦਰ ਆ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਹੋਈਆਂ ਗਲਤੀਆਂ ਤੋਂ ਮਾਫ ਕਰਨਾ ਜੀ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।